ਯੂਥ ਕਾਂਗਰਸ ਨੇਤਾ ਮੰਨੂ ਸ਼ਰਮਾ ਦੀ ਅਗਵਾਈ ਹੇਠ ਅੱਜ ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾ ਧਰਮਵੀਰ ਗਾਂਧੀ ਨੇ ਆਪਣੀ ਪਹਿਲੀ ਸਮਾਣਾ ਫੇਰੀ ਦੌਰਾਨ ਚੋਣ ਪ੍ਰਚਾਰ ਲਈ ਸਮਾਣਾ ਦੀ ਪੁਰਾਣੀ ਸਰਾਂਪਤੀ ਵਿਖੇ ਪਹੁੰਚੇ ਅਤੇ ਉਹਨਾਂ ਦੇਸ਼ ਦੀ ਭਾਜਪਾ ਸਰਕਾਰ ਤੇ ਪੰਜਾਬ ਦੀ ਆਪ ਸਰਕਾਰ ਨੂੰ ਲੋਕ ਵਿਰੋਧੀ, ਝੂਠੀਆਂ ਤੇ ਗੱਪੀ ਸਰਕਾਰਾਂ ਆਖਿਆ, ਕਿਉਕਿ ਮੋਦੀ ਸਰਕਾਰ ਵੱਲੋਂ ਹੁਣ ਤੱਕ ਕਿਸੇ ਵੀ ਲੋੜਵੰਦ ਦੇ ਖਾਤੇ ਵਿੱਚ ਪੰਦਰਾਂ ਲੱਖ ਨਹੀਂ ਪਾਏ ਅਤੇ ਨਾ ਹੀ ਸੂਬਾ ਸਰਕਾਰ ਵੱਲੋਂ ਹਜ਼ਾਰ ਹਜ਼ਾਰ ਰੁਪਏ ਕਿਸੇ ਖਾਤੇ ਵਿੱਚ ਪਾਏ ਹਨ। ਦੱਸ ਦਈਏ ਕਿ ਡਾਕਟਰ ਧਰਮਵੀਰ ਗਾਂਧੀ ਦੀ ਇਹ ਪਹਿਲੀ ਫੇਰੀ ਸੀ, ਜਿਸ ਵਿੱਚ ਉਹਨਾਂ ਨਾਲ ਰਛਪਾਲ ਸਿੰਘ ਜੌੜਾਮਾਜਰਾ, ਮੰਨੂ ਸ਼ਰਮਾ, ਪ੍ਰਦੀਪ ਸ਼ਰਮਾ ਐਮਸੀ, ਟਿੰਕਾ ਗਾਜੇਵਾਸੀਆ, ਗੌਰਵ ਸੰਧੂ, ਨਵੀਨ ਸਿੰਗਲਾ ਅਤੇ ਵਿੱਕੀ ਘਾਰੂ ਆਦਿ ਵੀ ਮੌਜੂਦ ਰਹੇ। SAMANA KABHARNAMA ਲਈ Hardyal ਸਿੰਘ ਨਾਗੀ ਦੀ ਰਿਪੋਰਟ।
ਗਾਂਧੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗਾਂਧੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
Doctor Dharamvir Gandhi, doctor Dharamvir Gandhi, Congress party, Congress party.
ਨੌਜਵਾਨਾਂ ਵਾਸਤੇ ਹੈ, ਜਿਹੜੇ ਬੰਦੇ ਇੱਥੇ ਆਏ ਨੇ, ਅੱਜ ਦੇ ਮੁਲਕ ਨੂੰ ਸਮਝਦੇ ਨੇ, ਅੱਜ ਦੀਆਂ ਹਾਲਤਾਂ ਸਮਝਦੇ ਨੇ, ਜੋ ਖਤਰੇ ਦਰਪੇਸ਼ ਹੈ ਮੁਲਕ ਨੂੰ ਉਹ ਸਮਝਦੇ ਨੇ, ਉਹਨਾਂ ਵਾਸਤੇ ਇਹ ਤਿੰਨ ਲਾਈਨਾਂ ਨੇ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨੇਰ ਨਾ ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ, ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਸੈਕੰਡ ਲਾਈਨ ਹੈ, ਮੰਨਿਆ ਕਿ ਰਾਜ ਨੇਰੇ ਦਾ ਹਠੀਲਾ, ਮੰਨਿਆ ਕਿ ਰਾਜ ਨੇਰੇ ਦਾ ਹਠੀਲਾ, ਬੜਾ ਜ਼ਾਲਮ ਰਾਜ ਹੈ, ਬੜਾ ਖਤਰਨਾਕ ਰਾਜ ਹੈ। ਮੰਨਿਆ ਮੰਨਿਆ ਕਿ ਰਾਜ ਨੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ, ਪਰ ਅਜੇ ਜਿਉਂਦਾ ਹੈ ਕਿਰਨਾਂ ਦਾ ਕਬੀਲਾ। ਕਾਲਿਆਂ ਸਫਿਆਂ ਤੇ ਸਤਰਾਂ ਲਾਲ ਰੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਬਾਬ ਰੋਲੇ, ਜਿਹੜੀ ਨਵੀਂ ਪੀੜ੍ਹੀ ਸ਼ਾਇਦ ਨਾ ਪਤਾ ਹੋਵੇ, ਕਿਉਂਕਿ ਮੇਰਾ ਪੇਂਡੂ ਪਿਛੋਕੜ ਹੈ। ਪਹਿਲਾਂ ਕਣਕਾਂ ਦਾਤੀ ਨਾਲ ਵੱਢਦੇ ਹੁੰਦੇ ਸੀਗੇ, ਫਿਰ ਥੱਬੇ ਲਾ ਕੇ ਰੱਖਦੇ ਸੀਗੇ, ਫਿਰ ਬਾਅਦ 'ਚ ਭਰੀਆਂ ਬੰਨ੍ਹਦੇ ਸੀਗੇ। ਫਿਰ ਵਾਢੀਆਂ ਵੇਲੇ ਅਚਾਨਕ ਬਾਬ ਰੋਲਾ ਆਉਣਾ, ਉਹਨੇ ਸਾਰੀ ਕਣਕ ਉਡਾ ਦੇਣੀ, ਭਰੀਆਂ ਖਿਲਾਰ ਦੇਣੀ, ਥੱਬੇ ਮੁੜ ਕੇ ਇਕੱਠੇ ਕਰਕੇ ਭਰੀਆਂ ਬੰਨ੍ਹਦੇ ਹੁੰਦੇ ਸੀਗੇ। ਉਹਨੂੰ ਬਾਬ ਰੋਲਾ ਕਹਿੰਦੇ ਹੈਗੇ ਆ। ਅੰਗਰੇਜ਼ੀ 'ਚ ਹਰੀਕੇਨ ਵੀ ਕਹਿੰਦੇ ਆ, ਟਾਰਨੇਡੋ ਵੀ ਕਹਿੰਦੇ ਆ, ਬੜਾ ਕੁਝ ਚੱਲਦਾ ਹੈਗਾ, ਭਵੰਡਰ ਵੀ ਕਹਿੰਦੇ ਹਿੰਦੀ ਵਿੱਚ। ਬਾਬ ਰੋਲੇ ਬਾਬ ਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪੱਤ ਝੜਾਂ ਵੀ ਝਾੜ ਦਿੰਦੀਆਂ ਆ ਕੇ ਪੱਤੇ। ਪਰ ਇਸ ਦਾ ਮਤਲਬ ਇਹ ਨਹੀਂ, ਪਰ ਇਸ ਦਾ ਮਤਲਬ ਇਹ ਨਹੀਂ ਪੁੰਗਰਨ ਪੱਤੀਆਂ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ। Thank you very much.
ਇਹ ਸਰ, ਪਟਿਆਲਾ ਲੋਕ ਸਭਾ ਸੀਟ ਤੇ ਜਿਹੜਾ ਤੁਹਾਡਾ ਵਿਰੋਧ ਹੋ ਰਿਹਾ ਸੀ, ਉਹਦੇ ਸੰਬੰਧ ਵਿੱਚ ਇੱਕ ਰੈਲੀ ਵੀ ਰੱਖੀ ਗਈ ਸੀ ਰਾਜਪੁਰਾ।
ਹਾਂਜੀ। ਹਾਂਜੀ, ਹਾਂਜੀ।
ਉਸ ਤੋਂ ਬਾਅਦ ਅੱਜ ਮੌਜੂਦਾ ਸਥਿਤੀ ਕੀ ਹੈ ਪਟਿਆਲਾ ਲੋਕ ਸਭਾ ਹਲਕੇ 'ਚ?
ਦੇਖੋ, ਅ, ਹੋਇਆ ਸੀ ਸ਼ੁਰੂ ਸ਼ੁਰੂ 'ਚ ਇਹ ਕਿਸੇ ਵੀ ਜਿਹੜੀ ਜਥੇਬੰਦੀ ਹੈ, ਕੋਈ ਪਾਰਟੀ ਹੈ, ਜਿਹਦੇ ਜਮਹੂਰੀ ਅ, ਜਿਹਦੀ ਆਤਮਾ ਜਮਹੂਰੀ ਹੈਗੀ ਹੈ, ਉਹਦੇ 'ਚ ਸਿਆਸੀ ਇੱਛਾਵਾਂ ਰੱਖਣੀਆਂ ਉਹ ਕੋਈ ਕੋਈ ਜੁਰਮ ਨਹੀਂ ਹੈ, ਕੋਈ ਗਲਤ ਗੱਲ ਨਹੀਂ ਹੈਗੀ ਹੈ, ਔਰ ਸੀਟ ਵਾਸਤੇ ਕਲੇਮ ਭਰਨਾ ਉਹ ਵੀ ਗਲਤ ਗੱਲ ਨਹੀਂ ਹੈਗੀ ਹੈ। ਪਰ ਇੱਕ ਵਾਰ ਜਦੋਂ ਹਾਈ ਕਮਾਂਡ ਆਪਣੀ ਸਾਰੀ ਵਿਜ਼ਡਮ 'ਚ, ਆਪਣੀ ਸਾਰੀ ਸਮਝਦਾਰੀ 'ਚੋਂ ਕੁੱਲ ਹਾਲਾਤ ਸਾ- ਸਾਰੇ ਅ, ਨਿਰਣਾ ਲੈਂਦੀ ਹੈਗੀ ਆ, ਸਰਵੇ ਸੁਰਵੇ ਕਰਾ ਕੇ, ਤੇ ਇੱਕ ਵਾਰ ਫੈਸਲਾ ਆ ਜਾਂਦਾ। ਫਿਰ ਉਸ ਤੋਂ ਬਾਅਦ ਅ, ਪਾਰਟੀ 'ਚ ਹੌਲੀ ਹੌਲੀ ਗੱਲਾਂ ਤੈਅ ਹੋ ਜਾਂਦੀਆਂ, ਸੈੱਟ ਹੋ ਜਾਂਦੀਆਂ ਹੈਗੀਆਂ। ਸੋ ਇੱਥੇ ਵੀ ਇਵੇਂ ਹੋਇਆ ਹੈਗਾ ਤੇ ਸ- ਸਾਰੀਆਂ ਅ, ਉਹਨਾਂ ਲੋਕ ਦੋਸਤਾਂ ਨੇ ਜਿਨ੍ਹਾਂ ਨੇ ਪਹਿਲੇ ਸ਼ੁਰੂ ਸ਼ੁਰੂ 'ਚ ਇਸ ਗੱਲ ਤੇ ਸੀਗਾ ਕਿ ਵੀ ਡਾਕਟਰ ਗਾਂਧੀ ਨੂੰ ਇਹ ਚੀਜ਼ਾਂ ਟਿਕਟ ਜਿਹੜੀ ਮਿਲੀ ਹੈਗੀ ਹੈ, ਇਹ 'ਚ ਸਾਡਾ ਪੱਖ ਨਹੀਂ ਵਿਚਾਰਿਆ ਗਿਆ, ਸਾਨੂੰ ਨਹੀਂ ਵਿਚਾਰਿਆ ਗਿਆ, ਉਹਨਾਂ ਨੇ ਪ੍ਰਧਾਨ ਵੜਿੰਗ ਹੋਰਾਂ ਦੀ ਅਗਵਾਈ ਵਿੱਚ ਲੁਧਿਆਣੇ ਜਿਹੜਾ ਇਕੱਠ ਹੋਇਆ ਸੀਗਾ, ਉਹਦੇ 'ਚ ਜਿਹੜੇ ਸਟੇਟਸਮੈਨ ਦੇ ਤੌਰ ਤੇ ਜੋ ਸਪੀਚ ਸੀਗੀ ਸਰਦਾਰ ਲਾਲ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਬਹੁਤ ਹੀ ਸਾਫ਼ ਲਹਿਜੇ 'ਚ ਕਿਹਾ ਹੈਗਾ ਕਿ ਲੜਾਈ ਵੱਡੀ ਹੈਗੀ ਹੈ ਤੇ ਸਾਨੂੰ ਹਾਈ ਕਮਾਂਡ ਦਾ ਜੋ ਹੁਕਮ ਹੈਗਾ ਸਾਨੂੰ ਉਸ ਤੇ ਉਸ ਤੇ ਫੁੱਲ ਚੜਾਉਣੇ ਚਾਹੀਦੇ ਹੈ ਔਰ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਣੀ ਚਾਹੀਦੀ ਹੈ, ਤਾਂ ਕਿ ਹਿੰਦੁਸਤਾਨ ਦਾ ਜੋ ਸਿਆਸੀ ਮਾਹੌਲ ਹੈ, ਜੋ ਸਿਆਸੀ ਫਿਜ਼ਾ, ਜੋ ਧਾਰਮਿਕ ਫਿਜ਼ਾ ਹੈਗੀ, ਜੋ ਸਮਾਜਿਕ ਫਿਜ਼ਾ ਹੈਗੀ, ਜਿੰਨੀ ਗੰਧਲ ਚੁੱਕੀ ਹੈ, ਉਹਨੂੰ ਜਿੰਨੀ ਬਦਲਣ ਦੀ ਲੋੜ ਹੈ ਔਰ ਜਦੋਂ ਨੂੰ ਹਿੰਦੁਸਤਾਨ ਤੋਰਿਆ ਜਾ ਰਿਹਾ, ਖਤਰਾ ਖਤਰਾ ਬੜਾ ਖੱਡਾ ਵੱਡਾ ਖੜਾ ਹੋਇਆ ਪਿਆ। ਸੋ ਉਹਨਾਂ ਕਿ ਲੜਾਈ ਵੱਡੀ ਹੈ ਤੇ ਸਾਨੂੰ ਸਾਰੇ ਮਤਭੇਦ ਮਿਟਾ ਕੇ ਇਕੱਠੇ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਮੈਂ ਸਰਦਾਰ Hardyal ਸਿੰਘ ਕੰਬੋਜ ਹੋਰਾਂ ਨੂੰ, ਸਰ ਲਾਲ ਸਿੰਘ ਹੋਰਾਂ ਨੂੰ, ਸਰਦਾਰ ਲਾਲ ਸਿੰਘ ਹੋਰਾਂ ਨੂੰ, ਬੀਬੀ ਗੁਰਸ਼ਰਨ ਕੌਰ ਰੰਧਾਵਾ ਹੋਰਾਂ ਨੂੰ, ਸਭ ਨੂੰ ਮਿਲਿਆ ਹੈਗਾ। ਸਭ ਨੇ ਮੈਨੂੰ ਪੂਰਾ ਹਮਾਇਤ ਦਾ ਭਰੋਸਾ ਦਿੱਤਾ ਹੈਗਾ ਔਰ ਇਹ ਮਸਲਾ ਇਹ ਹੁਣ ਖਤਮ ਹੈਗਾ। ਕੋਈ ਕੋਈ ਸਰਗਰਮ ਕੋਈ ਇਸ ਮਾਮਲੇ 'ਚ ਨਾ ਕਿਸੇ ਨੇ ਕਿਸੇ ਕੋਈ ਸਰਗਰਮੀ ਕੀਤੀ ਹੈਗੀ ਹੈ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਇਲੈਕਸ਼ਨਾਂ ਵਿੱਚ, ਆਉਣ ਵਾਲੇ ਦਿਨਾਂ ਵਿੱਚ ਉਹ ਸਾਰੇ ਸਾਥੀ ਬੜੀ ਸਰਗਰਮੀ ਨਾਲ ਮੇਰਾ ਸਾਥ ਦੇਣਗੇ ਤੇ ਆਪਣੇ ਆਪਣੇ ਹਲਕਿਆਂ 'ਚੋਂ ਉਹ ਵੱਡੀ ਪੱਧਰ ਤੇ ਕਾਂਗਰਸ ਨੂੰ ਵੋਟ ਪਵਾ ਕੇ ਇਸ ਇਹ ਸੀਟ ਜਿੱਤ ਕੇ ਆਪਾਂ ਕਾਂਗਰਸ ਦੀ ਝੋਲੀ ਪਾਵਾਂਗੇ ਜੀ।
ਡਾਕਟਰ ਸਾਹਿਬ, ਜੇ ਲੋਕ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ, ਡਾਕਟਰ ਧਰਮਵੀਰ ਗਾਂਧੀ ਵਰਸਿਸ
ਤੁਹਾਨੂੰ
ਹਾਂਜੀ ਹਾਂਜੀ
ਮਹਾਰਾਣੀ ਪ੍ਰਨੀਤ ਕੌਰ, ਤੇ ਮੁਕਾਬਲਾ ਕਿੱਦਾਂ ਦਾ ਨਜ਼ਰ ਆਉਂਦਾ ਜੀ?
ਦੇਖੋ, ਮੁਕਾਬਲਾ ਨਾ ਸਭ ਨਾਲ ਹੈਗਾ। ਉਹਦਾ ਕਾਰਨ ਇਹ ਹੈ ਕਿ ਕਿ ਹਰ ਬੰਦੇ ਨੇ ਆਪਣਾ ਜਿਹੜਾ ਪਰਿਵਾਰਕ ਪਿਛੋਕੜ, ਆਪਣਾ ਸਮਾਜਿਕ ਪਿਛੋਕੜ, ਆਪਣਾ ਅਪਰਾਧਿਕ ਪਿਛੋਕੜ, ਆਪਣਾ ਸਿਆਸੀ ਪਿਛੋਕੜ, ਆਪਣੀਆਂ ਪ੍ਰਾਪਤੀਆਂ ਦਾ ਪਿਛੋਕੜ ਲੈ ਕੇ ਲੋਕਾਂ ਦੀ ਕਚਹਿਰੀ 'ਚ ਪੇਸ਼ ਹੋਣਾ। ਮੇਰਾ ਆਪਣਾ ਹੈਗਾ ਸ਼੍ਰੀਮਤੀ ਪ੍ਰਨੀਤ ਕੌਰ ਦਾ ਵੀਹ ਸਾਲ ਦੀ ਐਮਪੀਸ਼ਿਪ ਤੇ ਉਸ ਪਰਿਵਾਰ 'ਚ ਦੋ ਵਾਰ ਦੀ ਚੀਫ ਮਿਨਿਸਟਰਸ਼ਿਪ, ਉਹਦੇ ਬਾਅਦ ਜੋ ਲੋਕਾਂ ਵਾਸਤੇ ਉਹਨਾਂ ਨੇ ਕੀਤਾ ਹੈਗਾ, ਖਾਸ ਤੌਰ ਤੇ ਐਮਪੀ ਦੇ ਤੌਰ ਤੇ, ਕਿਉਂ ਮੁਕਾਬ ਕਿਉਂਕਿ ਚੋਣ ਐਮਪੀ ਦੀ ਹੈਗੀ ਹੈ, ਐਮਪੀ ਦੇ ਤੌਰ ਤੇ ਮੇਰੇ ਪੰਜ ਸਾਲ ਦਾ ਮੁਕਾਬਲਾ ਕੋਈ ਨਿਰਪੱਖ ਪੱਤਰਕਾਰ, ਕੋਈ ਸ਼ਹਿਰੀ ਇਹ ਮੁਕਾਬਲਾ ਕਰਕੇ ਦੇਖ ਲੈਣ ਕਿ ਵੀਹ ਸਾਲ ਬਨਾਮ ਪੰਜ ਸਾਲ ਦਾ ਕਿਹਦਾ ਪਲੜਾ ਭਾਰੀ ਹੈ। ਮੈਂ ਕਹੂੰਗਾ ਕਿ ਡਾਕਟਰ ਗਾਂਧੀ ਦਾ ਪਲੜਾ ਕਿਤੇ ਭਾਰੀ ਹੈਗਾ ਸ਼੍ਰੀਮਤੀ ਪਰਨੀਤ ਕੌਰ ਨਾਲੋਂ। ਸੋ ਇਸ ਕਰਕੇ ਮੈਂ ਡਾਕਟਰ ਬਲਵੀਰ ਹੈਗਾ, ਜਿਹੜੀ ਮੌਜੂਦਾ ਸਰਕਾਰ ਹੈ, ਜਿਹਨਾਂ ਜਿਹੜੇ ਵਾਅਦੇ ਕਰਕੇ ਇਸ ਤੋਂ ਭੱਜੀ ਹੈਗੀ ਹੈ, ਕਰਪਸ਼ਨ ਦਾ ਮੁੜ ਕੇ ਬੋਲਬਾਲਾ ਹੈਗਾ। ਆ ਜਿਹੜੇ ਜਿਹੜੇ ਸਰਟੀਫਿਕੇਟ ਦੇਣੇ ਹੁੰਦੇ ਸੀਗੇ ਕਹਿੰਦੇ ਉਹਨਾਂ ਨੂੰ ਯੂ ਸੀ ਆਪਣਾ ਆਪਣਾ ਐਨ ਓ ਸੀ, ਉਹ ਐਲਾਨ ਕਰਨ ਤੋਂ ਬਾਅਦ ਵੀ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈਗਾ।
ਐਨਓਸੀ।
ਸਕੂਲਾਂ 'ਚ ਲਿਪਾ ਪੋਚੀ ਕਰਕੇ ਜਿਹੜੇ ਕਾਂਗਰਸ ਵੇਲੇ ਦੇ ਬਣੇ ਹੋਏ ਆ, ਉਹਨਾਂ ਉਹਨਾਂ ਨੂੰ ਆਪਣੀ ਪ੍ਰਾਪਤੀਆਂ ਬਣਾ ਕੇ ਪੇਸ਼ ਕਰ ਰਹੇ ਆ। ਇਵੇਂ ਹਸਪਤਾਲਾਂ ਦੇ ਲਿਪਾ ਪੋਚੀ ਕਰਕੇ ਪੁਰਾਣੀਆਂ ਬਿਲਡਿੰਗਾਂ ਤੇ ਆਪਣੀਆਂ ਪ੍ਰਾਪਤੀਆਂ ਪੇਸ਼ ਕਰ ਰਹੇ ਆ। ਪੰਜਾਬ ਦਾ ਖਜ਼ਾਨਾ ਲੁਟਾਇਆ ਜਾ ਰਿਹਾ ਹੈਗਾ। ਬਾਹਰਲੇ ਸੂਬਿਆਂ 'ਚ ਜਹਾਜ਼ ਭੇਜ ਕੇ, ਬਾਹਰਲੇ ਸੂਬਿਆਂ 'ਚ ਇਸ਼ਤਿਹਾਰ ਦੇ ਕੇ, ਅਖਬਾਰਾਂ 'ਚ ਅਰਬਾਂ ਖਰਬਾਂ ਅਰਬਾਂ ਰੁਪਇਆ ਗਿਆ, ਪੰਦਰਾਂ ਸੋਲਾਂ ਸੌ ਕਰੋੜ ਇਸ ਇਸ ਪਹਿਲਾਂ ਹੀ ਕਰਜ਼ਾਈ ਪੰਜਾਬ ਦਾ ਉਹ ਖਰਚਿਆ ਜਾ ਰਿਹਾ, ਸਿਰਫ ਆਪਣੇ ਸਿਆਸੀ ਆਕਾ ਦੀ ਆਕਾ ਦੀਆਂ ਜਿਹੜੀ ਆਕਾਂਖਿਆਵਾਂ ਨੇ, ਪੋਲੀਟੀਕਲ ਐਸਪੀਰੇਸ਼ਨ ਹੈ, ਉਹ ਪੂਰੀਆਂ ਕਰਨ ਵਾਸਤੇ। ਇਵੇਂ ਬਾਕੀ ਜਿਹੜੇ ਪੰਜਾਬ ਦੇ ਐਮ ਜਿਹੜੇ ਰਾਜ ਸਭਾ ਦੇ ਮੈਂਬਰ ਹੈ, ਜਿਹੜਾ ਰਾਜ ਸਭਾ ਹੈਗੀ ਹੈ ਉਹ ਰਾਜਾਂ ਦਾ ਸਦਨ ਹੈਗਾ, ਉੱਥੇ ਰਾਜਾਂ ਦੀ ਗੱਲ ਹੁੰਦੀ ਹੈ, ਰਾਜਾਂ ਦੇ ਅਧਿਕਾਰਾਂ ਦੀ ਗੱਲ ਹੁੰਦੀ ਹੈ। ਉੱਥੇ ਪੰਜਾਬ ਤੋਂ ਬਾਹਰੋਂ ਬੰਦੇ ਭੇਜਦੇ, ਉਹਨਾਂ ਪੰਜਾਬ ਦੀ ਗੱਲ ਕੀ ਕਰਨੀ ਉਹਨਾਂ ਨੇ? ਕੋਈ ਰਾਘਵ ਚੱਢਾ ਜੀ ਹੈ, ਕੋਈ ਕੋਈ ਉੱਥੇ ਕੋਈ ਹਿਮਾਂਸ਼ੂ ਪਾਠਕ ਹੈਗੇ, ਕੋਈ ਕੋਈ ਹੋਰ ਦਿੱਲੀ ਦੇ ਹੋਰ, ਮਤਲਬ ਪੰਜਾਬ ਨਾਲ ਲਗਾਤਾਰ ਸਰਕਾਰ ਪੰਜਾਬ ਨਾਲ ਮਜ਼ਾਕ ਕਰ ਰਹੀ ਹੈ, ਧੱਕਾ ਕਰ ਰਹੀ ਹੈਗੀ ਹੈ ਔਰ ਇੱਕ ਝੂਠੇ ਲਾਰੇ ਲਾ ਕੇ, ਝੂਠ ਦੇ ਪ੍ਰਚਾਰ ਦੇ ਸਿਰ ਤੇ ਆਪਣੀ ਜਿਹੜੀ ਹੋਂਦ ਹੈ ਉਹ ਦਰਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਲੋਕ ਦੇਖਦੇ ਨੇ ਕਿਵੇਂ ਨਸ਼ੇ ਬਦਸਤੂਰ ਜਾਰੀ ਨੇ, ਰਿਸ਼ਵਤ ਦਾ ਅੱਗੇ ਨਾਲੋਂ ਰੇਟ ਵੱਧ ਗਿਆ ਹੈਗਾ, ਬੋਲਬਾਲਾ ਰਿਸ਼ਵਤ ਦਾ ਪੂਰਾ ਹੈਗਾ। ਸਰਕਾਰ ਆਪਣੇ ਬਾਅਦ ਭੱਜੀ ਹੈ। ਮੂੰਗੀ ਦੀ ਗਰੰਟੀ ਜਿਹੜੀ ਐਮਐਸਪੀ ਦੀ ਕੱਲੀ ਉਹ ਦੇਣ ਦੀ, ਉਹ 'ਚ ਦਸ ਪਰਸੈਂਟ ਮੂੰਗੀ ਵੀ ਨਹੀਂ ਉਸ ਭਾਅ ਤੇ ਉਸ ਭਾਅ ਤੇ ਖਰੀਦੀ ਹੈਗੀ। ਬਾਕੀ ਵੀ ਜਿਹੜੇ ਵਾਅਦੇ ਹੈਗੇ ਆ, ਹੌਲੀ ਹੌਲੀ ਉਹਨਾਂ ਤੋਂ ਭੱਜ ਰਹੀ ਹੈਗੀ ਹੈ ਔਰ ਜੇ ਦੇ ਵੀ ਰਹੀ ਹੈ, ਪੂਰੇ ਵੀ ਕਰੀ ਥੋੜ੍ਹੇ ਬਹੁਤੇ, ਤਾਂ ਜਿੰਨਾ ਵੱਡਾ ਕਰਜ਼ਾ ਇਹਨਾਂ ਨੇ ਦੋ ਸਾਲ ਚੁੱਕ ਲਿਆ ਪਚਾਸੀ ਹਜ਼ਾਰ ਕਰੋੜ ਦੇ ਕਰੀਬ, ਜਿਹੜਾ ਕਿ ਮੋਟਾ ਮੋਟਾ ਬਣਦਾ ਹੈਗਾ, ਤਾਂ ਜਿਹੜਾ ਕਰਜ਼ਾ ਬਾਕੀ ਪੰਜਾਹ ਸਾਲਾਂ 'ਚ ਜਿਹੜਾ ਕਰਜ਼ਾ ਪੌਣੇ ਤਿੰਨ ਲੱਖ ਕਰੋੜ ਸੀਗਾ, ਇਹਨਾਂ ਦਾ ਇਹਨਾਂ ਦਾ ਦੋ ਸਾਲ 'ਚ ਪਚਾਸੀ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਲੈ ਲਿਆ। ਸੋ ਕਰਜ਼ੇ ਚੁੱਕ ਕੇ ਜਿਹੜੀਆਂ ਰਿਆਇਤਾਂ ਦੇਣ ਦਾ ਰਿਵਾਜ ਹੈਗਾ, ਪੰਜਾਬ ਦੇ ਆਉਣ ਵਾਲੀ ਪੀੜ੍ਹੀ ਨੂੰ ਦੇ ਸਿਰ ਤੇ ਕਰਜ਼ੇ ਦੀ ਪੰਡ ਰੱਖਣ ਦਾ ਜਿਹੜਾ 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 ਇੱਕ ਸਿਆਸੀ ਕਲਚਰ ਹੈ, ਜੋ ਸਿਆਸਤ ਕੀਤੀ ਜਾ ਰਹੀ ਹੈਗੀ, ਇਹ ਬਿਲਕੁਲ ਗਲਤ ਹੈਗੀ ਹੈ। ਆਪਣੇ ਰਿਸੋਰਸਸ ਕੋਈ ਵਧਾਏ ਨਹੀਂ। ਕਹਿੰਦੇ ਸੀ ਅਸੀਂ ਰੇਤੇ ਬਜਰੀ ਚੋਂ ਵੀਹ ਹਜ਼ਾਰ ਕੱਢਾਂਗੇ, ਅਸੀਂ ਰਿਸ਼ਵਤ ਦੇ ਪਏ ਜਿਹੜੀ ਹੁੰਦੀ ਹੈ ਮਹਿਕਮਾ ਵੀਹ, ਇੱਕ ਧੇਲਾ ਨਹੀਂ ਕੱਢਿਆ ਗਿਆ। ਜਿਹੜਾ ਕੇਜਰੀਵਾਲ ਸਾਹਿਬ ਦਾਅਵਾ ਕਰਦੇ, ਭਗਵੰਤ ਮਾਨ ਦਾਅਵਾ ਕਰਦਾ ਸੀਗਾ, ਸਭ ਗਪੌੜ ਸ਼ੰਖ ਹੈਗਾ। ਸਾਰੀ ਮਤਲਬ ਪ੍ਰਚਾਰ ਦੀ ਸਰਕਾਰ ਹੈ, ਇੱਕ ਇਸ਼ਤਿਹਾਰਾਂ ਦੀ ਸਰਕਾਰ ਹੈਗੀ ਹੈ ਤੇ ਝੂਠੇ ਪ੍ਰਚਾਰ ਦੀ ਸਰਕਾਰ ਹੈ, ਫਰਾਡੂ ਸਰਕਾਰ ਹੈ। ਇਹਦੇ ਕੋਈ ਲੋਕਾਂ ਨੂੰ ਕੋਈ ਆਸ ਨਹੀਂ ਰੱਖਣੀ ਚਾਹੀਦੀ ਔਰ ਤੁਸੀਂ ਸਤਾਈ ਆ ਲੈਂਦੇ ਹੋ, ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਸਰਕਾਰ ਦੇ ਜਿੰਨੀ ਤੇਜ਼ੀ ਨਾਲ ਇਹ ਸਰਕਾਰ ਲੋਕਾਂ ਦੇ ਨੱਕੋਂ ਬੁੱਲੋਂ ਲੱਥੀ ਹੈ ਔਰ ਲੋਕਾਂ ਦੇ ਮਤਲਬ ਦਿਲੋਂ ਲੱਥੀ ਹੈਗੀ ਹੈ। ਮੈਂ ਪੰਜਾਬ ਦੀ ਸਿਆਸੀ ਇਤਿਹਾਸ ਵਿੱਚ ਇੰਨੀ ਤੇਜ਼ੀ ਨਾਲ ਕੋਈ ਸਰਕਾਰ ਲੋਕ ਲੋਕਾਂ ਦੇ ਦਿਲੋਂ ਲੱਥਦੀ ਨਹੀਂ ਦੇਖੀ। ਅੱਜ ਲੋਕ ਤਰਸਤ ਨੇ, ਹਰ ਤਰ੍ਹਾਂ ਹਰ ਵਰਗ ਤਰਸਤ ਹੈਗਾ ਹੈ ਇਹਨਾਂ ਦੇ ਝੂਠ ਤੋਂ, ਹਰ ਕਿਸਾਨਾਂ ਤੋਂ ਲੈ ਕੇ ਨੌਜਵਾਨਾਂ ਤੋਂ ਲੈ ਕੇ ਮੁਲਾਜ਼ਮਾਂ ਤੋਂ ਲੈ ਕੇ ਹਰ ਰੋਜ਼ ਇੱਕ ਇੱਕ ਘੇਰਾ ਪੈਂਦਾ ਹੈਗਾ। ਜਿਹੜੇ ਕਹਿੰਦੇ ਸਾਡੀ ਅਸੀਂ ਅਸੀਂ ਬੰਦ ਕਰਾਂਗੇ ਤਾਂ ਕੋਈ ਧਰਨਾ ਨਹੀਂ ਵੱਜੂਗਾ, ਹਰ ਰੋਜ਼ ਸੰਗਰੂਰ ਘੇਰਿਆ ਹੁੰਦਾ ਹੈਗਾ, ਹਰ ਰੋਜ਼ ਜਿੱਥੇ ਜਾਂਦੇ ਨੂੰ ਘੇਰਿਆ ਹੁੰਦਾ ਹੈਗਾ। ਸੋ ਇਸ ਕਰਕੇ ਇਹ ਇਹ ਜਿਹੜੀ ਇਹਨਾਂ ਵੱਲੋਂ ਕੋਈ ਆਪਾਂ ਨੂੰ ਆਸ ਨਹੀਂ ਹੈਗੀ। ਬਾਕੀ ਜਿਹੜੇ ਹੈਗੇ ਆ ਤੀਜੇ ਕੈਂਡੀਡੇਟ ਜਿਹੜੇ ਪਰਨੀਤ ਕੌਰ ਹੋਏ ਤੇ ਤੀਜੇ ਜਿਹੜੇ ਜੀਰ ਜੀਰਕਪੁਰ ਤੋਂ ਹੈਗੇ ਆ ਐਨ ਕੇ ਸ਼ਰਮਾ ਜੀ, ਉਹਨਾਂ ਤਾਂ ਮੇਰੀ ਸਿਹਤ ਤੇ ਇਹੋ ਜਿਹੀ ਮਤਲਬ ਘਟੀਆ ਜਿਹੀ ਸਪੀਚ ਦਿੱਤੀ ਹੈਗੀ, ਮੈਨੂੰ ਉਹਨਾਂ ਦੀ ਤਾਂ ਅਕਲ ਤੇ ਤਰਸ ਆਉਂਦਾ। ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ ਹੈਗਾ। ਠੀਕ ਹੈ, ਪੈਸੇ ਦਾ ਉਹਨਾਂ ਕੋਲ ਬਹੁਤ ਹੋਣਗੇ, ਪੈਸੇ ਦਾ ਹੰਕਾਰ ਹੋਊਗਾ, ਪਰ ਕੜ ਕੜੀ ਬਦ ਜ਼ਬਾਨੀ ਹੈਗੀ ਹੈ, ਉਹ ਨਹੀਂ ਸਿਆਸਤ ਹੋਣੀ ਚਾਹੀਦੀ ਹੈ। ਮੇਰਾ ਸਿਆਸੀ ਵਿਰੋਧ ਹੋ ਸਕਦਾ, ਪਰ ਜਿਹੜੀ ਸਿਆਸੀ ਮਰਿਆਦਾ, ਜਿਹੜੀ ਭਾਸ਼ਾ ਦੀ ਮਰਿਆਦਾ ਹੈਗੀ, ਉਹ ਕਦੇ ਨਹੀਂ ਛੱਡਣੀ ਚਾਹੀਦੀ। ਔਰ ਜਿਸ ਤਰ੍ਹਾਂ ਇੱਕ ਲੈਕਚਰ ਵਿੱਚ ਮਿਸਟਰ ਐਨ ਕੇ ਸ਼ਰਮਾ ਨੇ ਭਾਸ਼ਾ ਦੀ ਮਰਿਆਦਾ ਦੀ ਧੱਜੀਆਂ ਉਡਾਈਆਂ ਔਰ ਮੇਰੀ ਸਿਹਤ ਨੂੰ ਲੈ ਕੇ ਤੇ ਮੇਰੇ ਮੇਰੇ ਬਿਆਨ ਨੂੰ ਲੈ ਕੇ ਜੋ ਨਹੀਂ ਮਤਲਬ ਇੱਕ ਆਪਣੀ ਇੱਕ ਬਦਜ਼ਬਾਨੀ ਕੀਤੀ ਹੈ, ਉਹ ਬਹੁਤ ਘਟੀਆ ਗੱਲ ਹੈਗੀ। ਸੁਖਬੀਰ ਬਾਦਲ ਹੋਣਾ ਚਾਹੀਦਾ ਕਿ ਬਾਦਲ ਸਾਹਿਬ ਜਿੰਨੇ ਮਤਲਬ ਸਿਆਸੀ ਕਿੰਨਾ ਵੀ ਕੋਈ ਸਿਆਸੀ ਵਿਰੋਧੀ ਕਰੋ, ਜੋ ਇੱਕ ਤਹਿਜ਼ੀਬ ਯਾਫਤਾ ਉਹਨਾਂ ਦਾ ਰਵੱਈਆ ਸੀਗਾ, ਜੋ ਇੱਕ ਸਲੀਕਾ ਸੀਗਾ, ਉਹ ਸਲੀਕਾ ਐਨ ਕੇ ਸ਼ਰਮਾ ਨੂੰ ਸਿਖਾਉਣ ਕਿ ਸਿਆਸਤ ਵਿੱਚ ਕਿਵੇਂ ਵਿਚਰੀਦਾ ਹੁੰਦਾ।
ਡਾਕਟਰ ਸਾਹਿਬ, ਸਮਾਣਾ ਨਗਰ ਕੌਂਸਲ ਤੇ ਕਾਂਗਰਸ ਦਾ ਕਬਜ਼ਾ ਹੈ, ਡੇਢ ਦਰਜਨ ਦੇ ਕਰੀਬ ਦੇ ਐਮਸੀ ਨੇ ਕਾਂਗਰਸ ਦੇ, ਉਹ ਨਜ਼ਰ ਨਹੀਂ ਆ ਰਹੇ, ਸਿਰਫ ਇੱਕ ਦੋ ਐਮਸੀ ਆ ਰਹੇ ਨੇ ਕਾਂਗਰਸ ਦੇ।
ਹਾਂਜੀ। ਹਾਂਜੀ, ਓਕੇ, ਹਾਂਜੀ।
ਕੀ ਗੱਲ, ਉਹ ਤੁਰ ਨਹੀਂ ਰਹੇ ਜਾਂ ਕਿ ਰੋਕਿਆ ਗਿਆ ਜਾਂ ਕੀ ਚੱਕਰ ਹੈ?
ਨਹੀਂ ਜੀ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਪਤਾ। ਮੈਨੂੰ ਤਾਂ ਨਾ ਜਿੰਨੇ ਕੁ ਮੈਨੂੰ ਮਤਲਬ ਮੇਰਾ ਮੇਰੀ ਪਹਿਲੀ ਮੀਟਿੰਗ ਹੈਗੀ ਹੈ ਤੇ ਇਸ ਕਰਕੇ ਅਸੀਂ ਸਭ ਨੂੰ ਕੰਟੈਕਟ ਕੀਤਾ ਹੈਗਾ। ਕੰਟੈਕਟ ਕਈ ਕਈਆਂ ਦੀ ਮਜਬੂਰੀ, ਉਹਨੇ ਉਹਨਾਂ ਟੈਲੀਫੋਨ ਆ ਗਏ, ਕੋਈ ਚੰਡੀਗੜ੍ਹ ਗਏ ਹੋਏ ਨੇ, ਇੱਕ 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 ਦਾ ਕੋਈ ਇੰਸ਼ੋਰੈਂਸ ਦਾ ਕੰਮ ਸੀਗਾ, ਉਹ ਉਹ ਵਿੱਚ ਪਿਆ ਹੋਇਆ ਹੈਗਾ, ਉਹ ਕਿਤੇ ਫਸਿਆ ਹੋਇਆ ਸੀ, ਇੰਸ਼ੋਰੈਂਸ ਦਾ ਚੱਕਰ ਸੀਗਾ, ਉਸ ਉਸ ਦਫ਼ਤਰ 'ਚ ਉਹ ਉਲਝੇ ਹੋਏ ਸੀਗੇ ਬਾਹਰ, ਤੋ ਇਸ ਤਰ੍ਹਾਂ ਦੇ ਹੋ ਸਕਦਾ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ। ਮੈਨੂੰ ਮੈਨੂੰ ਪੱਕਾ ਯਕੀਨ ਹੈ ਕਿ ਸਮਾਣਾ ਸ਼ਹਿਰ ਜਿਹੜਾ ਕਿ ਕਾਂਗਰਸ ਦਾ ਗੜ੍ਹ ਰਿਹਾ ਹੈਗਾ ਔਰ ਹਮੇਸ਼ਾ ਕਾਂਗਰਸ ਦੇ ਇੱਥੋਂ ਵੱਡੇ ਵੱਡੇ ਕਾਂਗਰਸ ਲੀਡਰ ਪੈਦਾ ਹੋਏ ਨੇ, ਇਹ ਲਾਜ਼ਮੀ ਤੌਰ ਤੇ ਜਿਸ ਮਨ ਦੇ ਜਿਸ ਬੰਦੇ ਦੇ ਅੰਦਰ ਕਾਂਗਰਸ ਹੈ, ਜਿਹਦੇ ਦਿਲ ਦੇ ਅੰਦਰ ਜਮਹੂਰੀਅਤ ਹੈ, ਧਰਮ ਨਿਰਪੱਖਤਾ ਹੈਗੀ ਹੈ, ਸੰਵਿਧਾਨ ਹੈਗਾ, ਉਹ ਲਾਜ਼ਮੀ ਤੌਰ ਤੇ ਕਾਂਗਰਸ ਕੈਂਡੀਡੇਟ ਦੀ ਮਦਦ ਕਰੂਗਾ ਔਰ ਕਾਂਗਰਸ ਤੋਂ ਪਾਸੇ ਨਹੀਂ ਰਹੂਗਾ ਜੀ।
ਬੀਜੇਪੀ ਵੱਲੋਂ ਇੱਕ ਨਾਰਾ ਦਿੱਤਾ ਗਿਆ ਹੈ, ਅਬ ਕੀ ਬਾਰ ਚਾਰ ਸੌ ਪਾਰ।
ਡਾਕਟਰ ਇੱਕ ਰੇਲ ਦਾ ਮੁੱ-
ਇੰਡੀਆ ਅਲਾਇੰਸ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਹੋ?
ਦੇਖੋ, ਇੰਡੀਆ ਅਲਾਇੰਸ ਵੱਲ ਤਾਂ ਅਨਾਉਂਸਡ ਹੈ ਕਿ ਵੀ ਜਿਹੜੀ ਇਹ ਸਰਕਾਰ ਹੈਗੀ ਹੈ, ਜਿਸ ਤਰ੍ਹਾਂ ਇਹਨੇ ਧਾਰਮਿਕ ਧਰੁਵੀਕਰਨ ਕੀਤਾ ਹੈਗਾ, ਹਿੰਦੂ ਮੁਸਲਮ ਦਾ ਕਾਰਡ ਖੇਲਿਆ, ਔਰ ਔਰ ਜਿਸ ਤਰ੍ਹਾਂ ਇਹਨਾਂ ਨੇ ਮਤਲਬ ਕਦੀ ਲਵ ਜਿਹਾਦ ਦੇ ਨਾਂ ਤੇ, ਕਦੀ ਗੋ ਹੱਤਿਆ ਦੇ ਨਾਂ ਤੇ, ਜੋ ਕਦੀ ਮੌਬ ਲਿੰਚਿੰਗ, ਕਦੀ ਹੋਰ ਇਦਾਂ ਤਰੀਕਿਆਂ ਨਾਲ ਜੋ ਸਮਾਜ ਨੂੰ ਵੰਡਿਆ ਹੈਗਾ, ਜੋ ਵੰਡ ਪਾਉਣ ਦੀ ਰਾਜਨੀਤੀ ਉਹ ਕੀਤੀ ਹੈਗੀ ਹੈ, ਜਿਸ ਤਰ੍ਹਾਂ ਆਰਥਿਕ ਧਰੁਵੀਕਰਨ ਕੀਤਾ, ਸਾਰੇ ਮੁਲਕ ਦੀ ਧਨ ਦੌਲਤ ਅੰਬਾਨੀਆਂ ਅਡਾਨੀਆਂ ਨੂੰ ਲੁਟਾਈ ਹੈਗੀ ਹੈ, ਜਿਸ ਤਰ੍ਹਾਂ ਰਾਜਨੀਤਿਕ ਤਾਨਾਸ਼ਾਹੀ ਕਾਇਮ ਕੀਤੀ ਹੈ ਕਿ ਸਾਰੇ ਪਬਲਿਕ ਜਿਹੜੀਆਂ ਇੰਸਟੀਟਿਊਸ਼ਨ ਹੈ ਡੈਮੋਕ੍ਰੇਸੀ ਨੂੰ ਬਚਾਉਣ ਵਾਲੀਆਂ, ਉਹਨਾਂ ਤੇ ਕਬਜ਼ਾ ਕਰਕੇ ਉੱਥੇ ਆਪਣੇ ਬੰਦੇ ਬਿਠਾ ਕੇ ਉਹਨਾਂ ਨੂੰ ਸਿਆਸੀ ਵਿਰੋਧੀਆਂ ਖਿਲਾਫ ਵਰਤਿਆ ਹੈਗਾ, ਔਰ ਜਿਹੜੇ ਬੰਦੇ ਕਰਪਟ ਸੀਗੇ ਉਹਨਾਂ ਦਬਕੇ ਲਾ ਕੇ ਆਪਣੇ ਸ਼ਾਮਲ ਕਰ ਲਿਆ। ਬਾਅਦ ਜਿਵੇਂ ਕਹਿੰਦੇ ਮੋਦੀ ਵਾਸ਼ਿੰਗ ਮਸ਼ੀਨ ਉਹ ਚੋਂ ਕੱਢ ਕੇ ਸ਼ਾਮਲ ਕਰ ਲਿਆ ਹੈਗਾ। ਇਹ ਇੱਕ ਬੜਾ ਹੀ ਬੜਾ ਹੀ ਇੱਕ ਗੈਰ ਸੰਜੀਦਾ ਔਰ ਬੇਈਮਾਨਾ ਜਿਹੜਾ ਸਿਆਸੀ ਤਰੀਕਾ ਅਪਣਾਇਆ ਹੋਇਆ, ਜਿਹੜਾ ਭਾਰਤ ਦੇ ਜਮਹੂਰੀਅਤ ਦੇ ਹਾਣ ਦਾ ਨਹੀਂ, ਮੇਲ ਦਾ ਨਹੀਂ ਹੈਗਾ। ਇਸ ਸਰਕਾਰ ਨੂੰ ਉਲਟਾਉਣਾ ਇੰਡੀਆ ਅਲਾਇੰਸ ਦੀ ਪਹਿਲੀ ਜ਼ਿੰਮੇਵਾਰੀ ਹੈ, ਪਹਿਲੀ ਇੱਕ ਇੱਕ ਅਟੈਂਪਟ ਹੈਗਾ। ਔਰ ਸਾਨੂੰ ਉਮੀਦ ਹੈ ਕਿ ਜਿਹੜੀ ਪਹਿਲੀ ਫੇਜ਼ ਦੀ VOTING ਹੋਈ ਹੈਗੀ, ਜੋ ਉਸ ਦੀਆਂ ਸਾਰੀਆਂ ਕਿ ਮੋਦੀ ਦੀਆਂ ਕਿਆਸ ਰਾਈਆਂ ਸਾਰੀਆਂ ਫੇਲ ਹੁੰਦੀਆਂ ਨਜ਼ਰ ਆ ਰਹੀਆਂ ਹੈਗੀਆਂ, ਔਰ ਜੋ ਅਲੱਗ-ਅਲੱਗ ਟਿੱਪਣੀਕਾਰਾਂ ਦੀ ਟਿੱਪਣੀਆਂ, ਸਿਆਸੀ ਮਾਹਰ ਨੇ, ਉਹਨਾਂ ਮੁਤਾਬਕ ਬਹੁਤ ਬੁਰੀ ਤਰ੍ਹਾਂ ਇਹ ਸ਼ਿਕਸਤ ਹੋਣ ਜਾ ਰਹੀ ਹੈ। ਇਹੀ ਕਾਰਨ ਹੈ ਕਿ ਮੋਦੀ ਸਾਹਿਬ ਦੇ ਬਿਆਨ ਹੈ ਬੌਂਦਲੇ ਰਾਜਨੀਤੀ ਵਰਗੇ ਬਿਆਨ ਹੈਗੇ ਆ, ਜਿਵੇਂ ਉਹਨੇ ਮੰਗਲ ਸੂਤਰ ਵਾਲੀ ਗੱਲ ਕੀਤੀ ਹੈ, ਜਿਹੜਾ ਕਿ ਇੱਕ ਕਿਸੇ ਵੀ ਮੁੱਖ ਸਿਆਸਤਦਾਨ ਨੂੰ, ਪ੍ਰਾਈਮ ਮਿਨਿਸਟਰ ਕੀ, ਕਿਸੇ ਸਿਆਸਤਦਾਨ ਨੂੰ ਸ਼ੋਭਦਾ ਨਹੀਂ ਹੈਗਾ, ਜਿਹੜਾ ਬੰਦਾ ਸਮਾਜਿਕ ਤੌਰ ਤੇ ਵਿਚਰਦਾ ਹੈਗਾ। ਜਿਸ ਤਰ੍ਹਾਂ ਇਹ ਧਰਮ ਦਾ ਪੱਤਾ ਖੇਡਿਆ, ਜਿਵੇਂ ਕਾਂਗਰਸ ਦੇ ਮੈਨੀਫੈਸਟੋ ਨੂੰ ਮੁਸਲਿਮ ਲੀਗ ਦਾ ਮੈਨੀਫੈਸਟੋ ਕਹਿਤਾ ਹੈਗਾ। ਸੋ ਜਿਹੜੇ ਇਦਾਂ ਦੀ ਗੈਰ ਸੰਜੀਦਾ ਬਿਆਨਬਾਜ਼ੀ ਹੈ ਜਿਹੜੀ ਜਿਹੜੀ ਕਿ ਕਾਫੀ ਹੱਦ ਤੱਕ ਬੇਵਕੂਫਾਨਾ ਹੀ ਮਤਲਬ ਉਹਨੂੰ ਕਿਹਾ ਜਾ ਸਕਦਾ ਹੈਗਾ। ਉਹ ਮਤਲਬ ਉਦੋਂ ਉਹਨਾਂ ਹਾਂਜੀ, ਯੈਸ
ਜੋ ਤੁਸੀਂ ਗਰੰਟੀਆਂ ਦੀ ਘੋਸ਼ਣਾ ਕੀਤੀ ਹੈ, ਹੁਣ ਬਹੁਤ ਵੱਡਾ ਬਜਟ ਹੈ ਉਹ, ਵੀ ਇਹ ਕਿਵੇਂ ਪੂਰਾ ਹੋਊਗਾ? ਜੇ ਜਿਵੇਂ ਹੁਣ ਤੁਸੀਂ ਕਿਹਾ ਵੀ ਪੰਦਰਾਂ ਲੱਖ ਉਹ ਪੂਰਾ ਨਹੀਂ ਕਰ ਸਕੇ ਜਾਂ ਆਪਣਾ ਅ, ਪੰਜਾਬ ਸਰਕਾਰ ਨਹੀਂ ਪੂਰਾ ਕਰ ਸਕੀ, ਇਹ ਇਹ ਕਿਵੇਂ ਪੂਰਾ ਕੀਤਾ ਜਾਊਗਾ?
ਯੈਸ ਦੇਖੋ, ਇਹ 'ਚੋਂ ਮੈਨੂੰ ਐ ਲੱਗਦਾ ਕਿ ਜੋ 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 ਰਾਹੁਲ ਗਾਂਧੀ ਹੋਰਾਂ ਦੀ ਜਿਹੜੀ ਸਿਆਸੀ ਪ੍ਰਤੀਬੱਧਤਾ ਹੈਗੀ ਹੈ ਨਿਮਨ ਵਰਗਾਂ ਵਾਸਤੇ ਜਾਂ ਮਤਲਬ ਦਲਿਤਾਂ ਵਾਸਤੇ, ਆਦੀਵਾਸੀਆਂ ਬਾਰੇ ਜਾਂ ਜਿਹੜੇ ਹਾਸ਼ੀਏ ਤੇ ਲੋਕ ਧੱਕੇ ਹੋਏ ਹੈ, ਉਹਨਾਂ ਬਾਰੇ ਜੋ ਪ੍ਰਤੀਬੱਧਤਾ ਜੋ ਉਹਨਾਂ ਨੇ ਜ਼ਾਹਰ ਕੀਤੀ ਹੈ, ਔਰ ਜੋ ਭਾਰਤ ਜੋੜੋ ਨਿਆਂ ਯਾਤਰਾ ਭਾਗ ਭਾਗ ਦੋ ਹੈਗਾ, ਦੂਜਾ ਪਾਰਟ ਹੈ ਜਿਹੜਾ ਮਨੀ ਮਨੀਪੁਰ ਤੋਂ ਲੈ ਕੇ ਮੁੰਬਈ ਤੱਕ ਸੀਗਾ, ਉਹਦੇ ਦੌਰਾਨ ਜੋ ਲੱਖਾਂ ਲੋਕਾਂ 'ਚ ਉਹਨੇ ਜਿਹੜੀ ਆਪਣੀ ਉਹਨਾਂ ਨੇ ਗੱਲਾਂ ਸੁਣੀਆਂ, ਜੋ ਲੋਕਾਂ ਨਾਲ ਬਾਹਰ ਦਾ ਨੌਜਵਾਨਾਂ ਨਾਲ ਅਲੱਗ, ਕਿਸਾਨਾਂ ਨਾਲ ਅਲੱਗ, ਆਦੀਵਾਸੀਆਂ ਨਾਲ ਅਲੱਗ ਜੋ ਕੀਤਾ ਹੈਗਾ, ਉਹਦੇ ਸਿਰ ਤੇ ਤੇ ਫਿਰ ਜਿਹੜੀ ਜਿਸ ਤਰ੍ਹਾਂ ਮੈਨੂੰ ਯਕੀਨ ਹੈ ਕਿ ਇਹ ਇਹ ਆਪਾਂ ਦੇ ਸਕਾਂਗੇ, ਉਹ ਹੈਗਾ ਕਿ ਜਿਹੜੇ ਇਹ ਇਕੱਲਾ ਐਲਾਨ ਨਹੀਂ ਹੈਗੇ, ਬਲਕਿ ਇੱਕ ਅਰਥ ਸ਼ਾਸਤਰੀ ਜਿਹੜਾ ਫਾਈਨੈਂਸ ਮਿਨਿਸਟਰ ਰਹੇ ਨੇ ਭਾਰਤ ਦੇ, ਮਿਸਟਰ ਪੀ ਚਿਦੰਬਰਮ, ਜਿਨ੍ਹਾਂ ਦਾ ਸੰਸਾਰ ਪੱਧਰ ਤੇ ਇਸ ਗੱਲ ਦਾ ਦਬਦਬਾ ਹੈਗਾ ਕਿ ਇਹਨਾਂ ਨੂੰ ਆਰਥਿਕਤਾ ਦੀ ਸਮਝ ਹੈਗੀ ਹੈ, ਉਹਨਾਂ ਉਹ ਜਿਹੜੀ ਸਾਡੀ ਬਜਟ ਜਿਹੜੀ ਸੀ ਨਾ ਮੈਨੀਫੈਸਟੋ ਕਮੇਟੀ, ਉਹਦੇ ਚੇਅਰਮੈਨ ਪੀ ਚਿਦੰਬਰਮ ਸੀਗੇ।
ਲੱਖ ਲੱਖ ਰੁਪਈਆ ਹਰ ਇੱਕ ਨੂੰ ਦੇਣਾ।
ਉਹਨਾਂ ਨੇ ਸਾਰੀਆਂ ਕੈਲਕੂਲੇਸ਼ਨਾਂ ਕਰਕੇ ਕਿੰਨਾ ਗ੍ਰੋਸ ਸਕਲ ਘਰੇਲੂ ਉਤਪਾਦ ਕਿੰਨਾ, ਗ੍ਰੋਸ ਡੋਮੈਸਟਿਕ ਪ੍ਰੋਡਕਟ ਕਿੰਨਾ ਹੈਗਾ, ਕਿਸ ਕੇ ਪਾਸੇ ਕਿੰਨਾ ਕਿੰਨਾ ਦਿੱਤਾ ਜਾ ਸਕਦਾ ਹੈਗਾ, ਇੱਕ ਮੋਟਾ ਅੰਦਾਜ਼ਾ ਹੈਗਾ ਜਿਹਦੀ ਦੇਖਣਾ ਹੋਵੇ, ਜੇ ਅਡਾਨੀਆਂ ਦਾ, ਅੰਬਾਨੀਆਂ ਦਾ ਸੋਲਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਜਾ ਸਕਦਾ, ਤਾਂ ਕਿਸਾਨਾਂ ਦਾ ਕੁੱਲ ਅੱਠ ਲੱਖ ਕਰੋੜ ਮਾਫ ਕਿਉਂ ਨਹੀਂ ਕੀਤਾ ਜਾ ਸਕਦਾ?
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ ਜੀ।
ਹਾਂਜੀ।
ਸਮਾਣਾ ਸਤਰਾਣਾ ਹਲਕੇ ਦੇ ਲੋਕਾਂ ਦੀ ਰੇਲਵੇ ਦੀ ਮੰਗ ਹੈ, ਘੱਟੋ ਘੱਟ ਪੈਂਤੀ ਚਾਲੀ ਸਾਲ ਤੋਂ ਮੰਗ ਕਰਦੇ ਆ ਰਹੇ ਨੇ।
ਹਾਂਜੀ।
ਉਹ ਮੰਗ ਨੂੰ ਪੂਰਾ ਕਰਨ ਵਾਸਤੇ ਤੁਸੀਂ ਕੋਈ ਉਪਰਾਲਾ ਕਰੋਗੇ ਜੀ?
ਦੇਖੋ, ਬਹੁਤ ਪੁਰਾਣੀ ਮੰਗ ਹੈ ਜੀ, ਪਿਛਲੀ ਵਾਰ ਵੀ ਮੈਂ ਸੁਣਦਾ ਆ ਰਿਹਾ ਹੈਗਾ, ਹੁਣ ਵੀ ਸੁਣਦਾ ਆ ਰਿਹਾ ਹੈਗਾ, ਤੇ ਉਹਦੇ ਵਾਸਤੇ ਕੋਸ਼ਿਸ਼ਾਂ ਜ਼ਰੂਰ ਜਤਾਵਾਂਗੇ ਜੀ।
ਹਾਂਜੀ,
ਮੈਂ ਜੇ ਤਾਂ ਆ ਗਈ ਸਰਕਾਰ ਇੰਡੀਆ ਅਲਾਇੰਸ ਦੀ, ਫਿਰ ਇਹ ਕੰਮ ਬਹੁਤ ਆਸਾਨ ਹੋਊ, ਮੁਕਾਬਲਤਨ ਆਸਾਨ ਹੋਊਗਾ। ਜੇ ਆਈ ਐਨ ਡੀ ਏ ਦੀ, ਅਜੇ ਕੁਛ ਨਹੀਂ ਪੱਕ ਨਾਲ ਕੋਈ ਕੁਛ ਨਹੀਂ ਕਹਿ ਸਕਦਾ ਹੈਗਾ। ਐਜ਼ ਏ ਸਿਆਸਤਦਾਨ ਮੈਨੂੰ ਪਤਾ ਕਿ ਜਿੰਨੀ ਬੇਯਕੀਨੀਆਂ ਹੁੰਦੀਆਂ ਸਿਆਸਤ ਵਿੱਚ, ਤੁਸੀਂ ਕੁਛ ਪੱਕ ਨਾਲ ਨਹੀਂ ਕਹਿ ਸਕਦੇ। ਜੇ ਆਈ ਐਨ ਡੀ ਏ ਦੀ, ਫਿਰ ਇਹ ਕੰਮ ਥੋੜ੍ਹਾ ਮੁਸ਼ਕਲ ਜ਼ਰੂਰ ਹੋਊਗਾ, ਪਰ ਮੈਂ ਮੈਂ ਯਕੀਨ ਦਵਾਉਣਾ ਤੁਹਾਨੂੰ ਸਾਰਾ ਸਮਾਣਾ ਸਮਾਣਾ ਨਿਵਾਸੀਆਂ ਨੂੰ ਇਸ ਹਲਕੇ ਵਾਸਤੇ ਕਿ ਮੈਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਕੰਮ ਕਰੂੰਗਾ। ਇੱਕ ਤਾਂ ਦੀ ਲਾਈਨ ਮਨਜ਼ੂਰ ਕਰਾਈ ਪਈ ਹੈ ਰਾਜਪੁਰ ਤੋਂ ਚੰਡੀਗੜ੍ਹ ਤੱਕ, ਉਹ ਪਹਿਲਾਂ ਪੂਰੀ ਹੋਊਗੀ ਕਿਉਂਕਿ ਉਹ ਪਾਸ ਹੋ ਚੁੱਕੀ, ਬੁਰਜੀਆਂ ਲੱਗ ਗਈਆਂ, ਬਜਟ ਅਲਾਟ ਹੋ ਗਿਆ ਸੀਗਾ। ਪੰਜਾਬ ਸਰਕਾਰ ਨੇ ਬਤਾਲੀ ਏਕੜ ਜ਼ਮੀਨ ਖਰੀਦਣੀ ਸੀਗੀ ਅਠੱਤਰ ਕਰੋੜ ਦੀ, ਇਹਨਾਂ ਨਾ ਬਾਦਲ ਸਾਹਿਬ ਨੇ ਖਰੀਦੀ ਤੇ ਨਾ ਖਰੀਦੀ ਕੈਪਟਨ ਸਾਹਿਬ ਨੇ ਤੇ ਨਾ ਹੁਣ ਨਵੀਂ ਸਰਕਾਰ ਨੇ ਖਰੀਦੀ ਹੈ, ਕਿਉਂਕਿ ਇੱਕ ਟਰਾਂਸਪੋਰਟ ਲੌਬੀ ਹੈਗੀ ਹੈ ਚੰਡੀਗੜ੍ਹ ਤੇ ਬਠਿੰਡੇ ਵਿਚਕਾਰ ਚੱਲਦੀ ਹੈਗੀ ਹੈ, ਉਹ ਪੰਜ ਟੋਲ ਪਲਾਜ਼ੇ ਪੈਂਦੇ ਹੈਗੇ, ਉਹਨਾਂ ਨੂੰ ਫਰਕ ਪੈਂਦਾ ਹੈਗਾ। ਇਸ ਕਰਕੇ ਪਰ ਮੈਂ ਉਹ ਪਹਿਲਾਂ ਉਹ ਵੀ ਪਰਸੂ ਕਰੂੰਗਾ। ਨਾਲ ਦੀ ਨਾਲ ਜੇ ਦੂਜਾ ਮੇਰਾ ਕੰਮ ਹੋਊਗਾ, ਉਹ ਹੋਊਗਾ ਕਿ ਪਟਿਆਲੇ ਤੇ ਆਪਣਾ ਜਾਖਲ ਦੀ ਜਿਹੜੀ ਲਾਈਨ ਹੈਗੀ, ਇਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਇਲਾਕੇ ਨੂੰ ਰਾਹਤ ਮਿਲੇ। ਪਰ ਮੈਂ ਤੁਹਾਨੂੰ ਗੱਲ ਸਾਫ਼ ਕਰ ਦਿੰਦਾ ਕਿ ਰੇਲ ਗੱਡੀ ਲੋਕੀ ਮੁਸਾਫਰਾਂ ਵਾਸਤੇ ਨਹੀਂ ਚਲਾਉਂਦੀ, ਰੇਲਵੇ ਕਦੀ ਨਹੀਂ ਚਲਾਉਂਦੇ, ਸਰਕਾਰ ਕੋਈ ਸਰਕਾਰ ਹੋਵੇ, ਰੇਲ ਗੱਡੀ ਚੱਲਦੀ ਫਰੇਟ ਦੇ, ਕਿ ਤੁਹਾਨੂੰ ਮਾਲ ਗੱਡੀ, ਤੁਹਾਨੂੰ ਮਾਲ ਕਿੰਨਾ ਮਿਲਦਾ, ਜਿਹਦਾ ਵਾਇਬਲ ਹੋਈ ਰੇਲਵੇ ਨੂੰ ਤਾਂ ਚਲਾਊਗੀ, ਮੁਸਾਫਰਾਂ ਵਾਸਤੇ ਗੱਡੀ ਨਹੀਂ ਚਲਾ ਕੋਈ ਨਹੀਂ ਚਲਾ। ਇਹ ਸਾਰੀਆਂ ਗੱਡੀਆਂ ਗੱਡੀਆਂ ਚੱਲਦੀਆਂ, ਇਹ ਮੁਸਾਫਰਾਂ ਇਹਨਾਂ ਆਮਦਨ ਘਰ ਨਹੀਂ ਪੂਰਾ ਹੁੰਦਾ। ਇਹ ਉਹਦਾ ਫਰੇਟ ਹੈਗਾ ਲੁਧਿਆਣੇ ਜੋ ਮਾਲ ਜਾ ਰਿਹਾ ਬੰਬੇ, ਉਹ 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 ਮੁੱਖ ਕਾਰਨ ਉਹ ਹੁੰਦਾ ਹੈਗਾ। ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਮੈਨੂੰ ਇਹ ਪਤਾ ਲੱਗਿਆ ਕਿ ਬਹੁਤ ਮਿੱਲਾਂ ਨੇ ਪਾਤੜਾਂ ਵਿੱਚ, ਸ਼ੈਲ ਸ਼ੈਲਰ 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 ਬਹੁਤ ਨੇ, ਸਮਾਣੇ ਬਹੁਤ ਨੇ। ਮੈਂ ਦਲੀਲ ਲੈ ਕੇ ਮੈਂ ਜ਼ਰੂਰ ਆਪਣਾ ਪੱਖ ਪੇਸ਼ ਕਰੂੰਗਾ। ਜਿਸ ਜਿਸ ਸ਼ਿੱਦਤ ਨਾਲ, ਜਿਸ ਮਿਹਨਤ ਨਾਲ ਮੈਂ ਰਾਜਪੁਰਾ ਬਠਿੰਡਾ ਇੱਕ ਸੌ ਪੈਂਹਠ ਕਿਲੋਮੀਟਰ ਦੇ ਲੰਬੀ ਰੇਲ ਲਾਈਨ ਡਬਲ ਕਰਾਈ ਹੈ, ਬਿਜਲੀਕਰਨ ਕਰਾਇਆ, ਹੁਣ ਗੱਡੀਆਂ ਦੌੜ ਰਹੀਆਂ ਉੱਥੇ, ਤਿੰਨ ਚਾਰ ਗੱਡੀਆਂ ਲੱਗ ਗਈਆਂ, ਦਸ ਬਾਰਾਂ ਗੱਡੀਆਂ ਹੋਰ ਲੱਗਣਗੀਆਂ। ਤੁਸੀਂ ਭਾਰਤ ਦੇ ਕਿਤੇ ਹਿੱਸੇ ਨੂੰ ਪਟਿਆਲੇ ਜਾ ਸਕਦੇ ਹੋ ਅੱਜ ਅੱਜ ਤੇ ਦੋ ਤਿੰਨ ਮਹੀਨੇ ਬਾਅਦ। ਸੋ ਜਿਸ ਤਰ੍ਹਾਂ ਜਿਸ ਮਿਹਨਤ ਨਾਲ ਮੈਂ ਰੇਲ ਰਾਜਪੁਰਾ ਮੋਹਾਲੀ ਚੰਡੀਗੜ੍ਹ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ, ਜਿਹੜਾ ਮਤਲਬ ਫਾਈਨਲ ਸੋਲਾਂ ਦੇ ਜਿਹੜਾ ਪਿੰਕ ਬੁੱਕ ਹੈ ਰੇਲਵੇ ਦੀ, ਉਹ 'ਚ ਪੈ ਚੁੱਕਿਆ, ਉਹ ਵੀ ਰੇਲ ਲਿੰਕ ਹੈ, ਉਹ ਵੀ ਪੂਰਾ ਕਰਾਊਂਗਾ ਔਰ ਇਸ ਰੇਲ ਲਿੰਕ ਮੈਂ ਆਪਣੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ। ਇਸ ਤੋਂ ਇਲਾਵਾ ਸਮਾਣਾ ਕਾਲਜ ਨੂੰ ਜਿਹੜਾ ਗਵਰਨਮੈਂਟ ਕਾਲਜ ਤੇ ਤਬਦੀਲ ਕਰਨਾ ਪਬਲਿਕ ਕਾਲਜ ਨੂੰ, ਤੇ ਇਹਦੇ ਵਾਸਤੇ ਮੈਂ ਉਪਰਾਲੇ ਕਰੂੰਗਾ, ਕਿਉਂਕਿ ਹੁਣ ਜਿਹੜਾ ਜਿਹੜੀ ਹਾਲ ਦੀ ਘੜੀ ਜਿਹੜੀ ਐਜੂਕੇਸ਼ਨ ਹੈ ਉਹ ਸੈਂਟਰਲ ਲਿਸਟ 'ਚ ਆ ਗਈ। ਪਹਿਲਾਂ ਇਹ ਸਮਵਰਤੀ ਕਨਕਰਨ ਪਹਿਲਾਂ ਸਟੇਟ ਲਿਸਟ ਹੁੰਦੀ ਸੀਗੀ, ਹੁਣ ਇਹਨੇ ਸਿੱਧਾ central list Ministry of Human Development ਚੱਲ ਗਈ ਹੈ। ਸੋ ਇਸ ਕਰਕੇ ਇਹ ਇਹ ਕੰਮ ਦਿੱਲੀ ਹੋਣ ਵਾਲਾ ਹੈਗਾ, ਇਹ ਮੈਂ ਜ਼ਰੂਰ ਕਰਾਊਂਗਾ। ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾ ਕੇ ਵੀ ਕਰਾਵਾਂਗੇ ਤੇ ਦਿੱਲੀ ਜਿਹੜੀ ਮਿਨਿਸਟਰੀ ਆਫ ਹਿਊਮਨ ਰਿਸੋਰਸ ਹੈ ਉਹ ਉਹਦੇ ਰਾਹੀਂ ਵੀ ਕਰਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਜੀ।
ਚਲੋ ਠੀਕ ਹੈ, thank you ਜੀ।
Thank.